ਭਾਰਤੀ ਜਨਤਾ ਪਾਰਟੀ ਜੋ ਲੋਕਾਂ ਲਈ ਕਰਨਾ ਚਾਹੁੰਦੀ ਹੈ, ਭਾਰਤੀ ਜਨਤਾ ਪਾਰਟੀ ਜੋ ਲੋਕਾਂ ਲਈ ਕਰਨਾ ਚਾਹੁੰਦੀ ਹੈ, ਉਹਨੂੰ ਆਮ ਆਦਮੀ ਪਾਰਟੀ ਸਰਕਾਰ ਰੋਕਣਾ ਚਾਹੁੰਦੀ ਹੈ, ਅਸੀਂ ਹੋਣ ਨਹੀਂ ਦੇਣਾ। ਸੋ ਇਸ ਤੋਂ ਘਬਰਾ ਕੇ ਅੱਜ ਮੈਨੂੰ ਸਵੇਰੇ ਘਰੋਂ ਮੇਰੇ ਗ੍ਰਿਫਤਾਰ ਕੀਤਾ ਗਿਆ। ਨਹੀਂ, ਬੁਖਲਾਹਟ ਹੈ ਜੀ, ਆਮ ਆਦਮੀ ਪਾਰਟੀ ਦੀ ਬੁਖਲਾਹਟ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਕਾਬਜ ਹੋ ਰਹੀ ਹੈ ਔਰ ਲੋਕੀ ਚਾਹੁੰਦੇ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਸਰਕਾਰ ਬਣਾ ਰਹੀ ਆ।
ਭਾਜਪਾ ਦਾ ਜਿਹੜੀ ਮੁਹਿੰਮ ਹੈ ਲਗਾਤਾਰ ਸਟਾਰਟ ਜਾਰੀ ਰਹੂਗੀ।
ਮੈਂ ਕਹਿੰਦਾ ਜੀ ਬਿਲਕੁਲ ਜਾਰੀ ਰਹੂਗੀ, ਨਾਲੇ ਪੂਰੇ ਚੜ੍ਹਦੀ ਕਲਾ ਦੇ ਵਿੱਚ ਆ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਸੇ ਤੋਂ ਘਬਰਾਉਣ ਦੀ ਲੋੜ
ਜਿੰਦਾਬਾਦ। ਬਿਲਕੁਲ ਸੰਨੀ ਕੈਂਥ ਨੂੰ ਹੁਣ ਰਿਹਾ ਕਰ ਦਿੱਤਾ ਗਿਆ ਵਾ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ।
ਮੈਨੂੰ ਘਰੋਂ ਮੇਰੇ ਅਰੈਸਟ ਕੀਤਾ ਗਿਆ, ਮੇਰੇ ਆਫਿਸ ਤੋਂ ਮੈਨੂੰ ਅਰੈਸਟ ਕੀਤਾ ਗਿਆ ਸਰ। ਔਰ ਇਹ ਚਾਹੁੰਦੇ ਆ ਵੀ ਅਸੀਂ ਸਕੀਮਾਂ ਬੰਦ ਕਰ ਦਈਏ, ਅਸੀਂ ਆਉਣ ਨਹੀਂ ਦੇਣਾ। ਲੋਕਾਂ ਦਾ ਫਾਇਦਾ ਹੋਊਗਾ, ਹੋ ਕੇ ਰਹੂਗਾ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜੋ ਲੋਕਾਂ ਲਈ ਕਰਨਾ ਚਾਹੁੰਦੀ ਹੈ, ਭਾਰਤੀ ਜਨਤਾ ਪਾਰਟੀ ਜੋ ਲੋਕਾਂ ਲਈ ਕਰਨਾ ਚਾਹੁੰਦੀ ਹੈ, ਉਹਨੂੰ ਆਮ ਆਦਮੀ ਪਾਰਟੀ ਸਰਕਾਰ ਰੋਕਣਾ ਚਾਹੁੰਦੀ ਹੈ, ਅਸੀਂ ਹੋਣ ਨਹੀਂ ਦੇਣਾ। ਸੋ ਇਸ ਤੋਂ ਘਬਰਾ ਕੇ ਅੱਜ ਮੈਨੂੰ ਸਵੇਰੇ ਘਰੋਂ ਮੇਰੇ ਗ੍ਰਿਫਤਾਰ ਕੀਤਾ ਗਿਆ। ਨਹੀਂ, ਬੁਖਲਾਹਟ ਹੈ ਜੀ, ਆਮ ਆਦਮੀ ਪਾਰਟੀ ਦੀ ਬੁਖਲਾਹਟ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਕਾਬਜ ਹੋ ਰਹੀ ਹੈ ਔਰ ਲੋਕੀ ਚਾਹੁੰਦੇ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਸਰਕਾਰ ਬਣਾ ਰਹੀ ਆ।
ਭਾਜਪਾ ਦਾ ਜਿਹੜੀ ਮੁਹਿੰਮ ਹੈ ਲਗਾਤਾਰ ਸਟਾਰਟ ਜਾਰੀ ਰਹੂਗੀ।
ਮੈਂ ਕਹਿੰਦਾ ਜੀ ਬਿਲਕੁਲ ਜਾਰੀ ਰਹੂਗੀ, ਨਾਲੇ ਪੂਰੇ ਚੜ੍ਹਦੀ ਕਲਾ ਦੇ ਵਿੱਚ ਆ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਸੇ ਤੋਂ ਘਬਰਾਉਣ ਦੀ ਲੋੜ।
ਜਿੰਦਾਬਾਦ। ਬਿਲਕੁਲ ਸੰਨੀ ਕੈਂਥ ਨੂੰ ਹੁਣ ਰਿਹਾ ਕਰ ਦਿੱਤਾ ਗਿਆ ਵਾ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ।
ਮੈਨੂੰ ਘਰੋਂ ਮੇਰੇ ਅਰੈਸਟ ਕੀਤਾ ਗਿਆ, ਮੇਰੇ ਆਫਿਸ ਤੋਂ ਮੈਨੂੰ ਅਰੈਸਟ ਕੀਤਾ ਗਿਆ ਸਰ। ਔਰ ਇਹ ਚਾਹੁੰਦੇ ਆ ਵੀ ਅਸੀਂ ਸਕੀਮਾਂ ਬੰਦ ਕਰ ਦਈਏ, ਅਸੀਂ ਆਉਣ ਨਹੀਂ ਦੇਣਾ। ਲੋਕਾਂ ਦਾ ਫਾਇਦਾ ਹੋਊਗਾ, ਹੋ ਕੇ ਰਹੂਗਾ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਜਿੰਦਾਬਾਦ।